ਜਿਨ੍ਹਾਂ ਦੀ ਤੁਸੀਂ ਬਹੁਤ ਦੇਰ ਤੋਂ ਉਡੀਕ ਕਰ ਰਹੇ, ਤੁਹਾਡੇ ਮਹਿਬੂਬ ਨੇਤਾ ਸ਼੍ਰੀ ਵਿਜੇਂਦਰ ਸਿੰਗਲਾ ਜੀ, ਉਹ ਆਪਣੇ ਵਿਚਾਰ। ਰਵੀ ਜੀ, ਬੇਨਤੀ ਹੈ, ਜਿੰਨੇ ਨੌਜਵਾਨ ਆਏ, ਇਹਨਾਂ ਨੂੰ ਇੱਧਰਲੇ ਪਾਸੇ, ਸੱਜੇ ਪਾਸੇ, ਰਵੀ ਜੀ, ਬੇਨਤੀ ਹੈ, ਸੱਜੇ ਪਾਸੇ ਬਿਠਾ ਦਿਓ ਨੌਜਵਾਨਾਂ ਨੂੰ। ਤੇ ਮੈਂ ਤੁਹਾਡੇ ਨੇਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਭਰਾ ਮੇਰੇ ਨਾਲ ਆਏ ਆ, ਉਹ ਪਲੀਜ਼ ਇੱਧਰ ਕੁਰਸੀਆਂ ਤੇ ਬੈਠ ਜਾਓ। ਨਾਅਰੇ ਬੇਸ਼ੱਕ ਬਾਅਦ ਮਾ ਲਾ ਲਿਓ, ਉੱਧਰ ਕੁਰਸੀਆਂ ਤੇ ਮੇਰਾ ਵੀਰ ਬੈਠ ਜਾਓ। ਸਿੰਗਲਾ ਸਾਹਿਬ, ਜੇ 2 ਮਿੰਟ ਹੋਏ, ਮੈਂ ਵੀ ਆਪਣੇ ਵਿਚਾਰ ਸਾਂਝੇ ਕਰਦਾ। ਵਿਜੇਂਦਰ ਸਿੰਗਲਾ, ਕਾਂਗਰਸ ਪਾਰਟੀ। ਯਾਰ ਮੇਰੇ ਵੀਰ, ਬਜ਼ੁਰਗ, ਭੈਣ ਭਰਾ ਬੈਠੇ ਆ, ਆਪਣੀ ਲੜਾਈ ਸਿਰਫ ਇੱਥੇ ਤੱਕ ਨਹੀਂ ਹੈਗੀ। ਆਪਣੀ ਲੜਾਈ ਜਿਹੜੇ ਦੇਸ਼ ਵਿੱਚ ਕੱਛਾਧਾਰੀ ਆਰਐਸਐਸ ਦੇ ਲੋਕ ਹੈ, ਉਹਨਾਂ ਨੂੰ ਹਟਾਉਣ ਦੀ ਲੜਾਈ ਹੈ। ਇੱਕ ਵਾਰੀ ਗੱਜ ਕੇ ਫਤਿਹ ਬੁਲਾਉਂਦੇ ਗੁਰੂ ਗੋਬਿੰਦ ਸਿੰਘ ਦੀ ਧਰਤੀ ਪਰ। ਵਾਹਿਗੁਰੂ ਜੀ ਕਾ ਖਾਲਸਾ। ਇੱਕ ਵਾਰ ਛੋਟਾ ਭਾਈ ਆਪਣਾ ਬੱਚਾ ਸਮਝ ਕੇ ਹੱਥ ਚੱਕ ਕੇ ਕਹਿ ਦੋ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦੇਖੋ, ਮੈਂ ਬਹੁਤਾ ਲੀਡਰ ਤਾਂ ਹੈ ਨਹੀਂ, ਇੱਕ ਆਮ ਪਰਿਵਾਰ ਚੋਂ, ਛੋਟੇ ਜਿਹੇ ਪਰਿਵਾਰ ਚੋਂ ਉੱਠਿਆ ਸੀ, ਜ਼ਿਲ੍ਹਾ ਪ੍ਰਧਾਨ ਬਣਿਆ, ਜਨਰਲ ਸਕੱਤਰ ਪੰਜਾਬ ਦਾ ਬਣਿਆ, ਇਲੈਕਸ਼ਨ ਲੜੀ। ਬੇਨਤੀ ਹੈ ਕਿ ਇਹ ਜਿਹੜੀ ਇਲੈਕਸ਼ਨ ਹੈ, ਸਾਡੇ ਵਿਜੇ ਇੰਦਰ ਸਿੰਗਲਾ ਜੀ ਹੈ, ਸੰਗਰੂਰ ਤੋਂ ਪਤਾ ਕਰ ਲਿਓ, ਸਾਡੇ ਕਾਂਗਰਸ ਦੇ, ਯੂਥ ਕਾਂਗਰਸ ਦੇ ਪ੍ਰਧਾਨ ਵੀ ਰਹੇ ਆ। ਪਰ ਜਿਹੜੀ ਇਹ ਲੜਾਈ ਹੈ ਨਾ ਅੱਜ, ਇਹ ਤੁਹਾਡੀ ਸਭ ਦੀ ਲੜਾਈ ਹੈ। ਸਿੰਗਲਾ ਸਾਹਿਬ, ਇਹ ਲੋਕ ਵੋਟ ਪਾ ਕੇ ਤੁਹਾਨੂੰ ਪਾਵਰ 'ਚ ਲਿਆਉਂਦੇ ਆ, ਕਿਤੇ ਆਏਂ ਨਾ ਹੋਵੇ ਤੁਸੀਂ ਜਿੱਤਣ ਦੇ ਬਾਅਦ ਇਹਨਾਂ ਦਾ ਅਹਿਸਾਨ ਭੁੱਲ ਜਾਓ। ਸਾਡੇ ਅਨੰਦਪੁਰ ਸਾਹਿਬ ਦੇ ਲੋਕ ਏਦਾਂ ਦੇ ਆ ਜਿਹੜੇ ਕਿਸੇ ਨਾਲ ਖੜਦੇ ਵੀ ਆਏ ਨੇ ਔਰ ਕਿਸੇ ਦੀ ਮੰਜੀ ਠੋਕਦੇ ਵੀ ਆ। ਜੇ ਹੁਣ ਸਿੰਗਲਾ ਸਾਹਿਬ ਨਾਲ ਖੜਨਾ, ਇੱਕ ਵਾਰੀ ਗੱਜ ਕੇ ਫਤਿਹ ਲਾ ਜਾਓ। ਵਾਹਿਗੁਰੂ ਜੀ ਕਾ ਖਾਲਸਾ। ਦੇਖੋ, ਮੈਂ ਬਹੁਤਾ ਜੀਤੀ ਬਾਈ ਮੈਨੂੰ ਕਹਿ ਰਿਹਾ, ਮੈਂ 2 ਮਿੰਟ ਲੈਣੇ ਆ। ਬੇਨਤੀ ਇਹ ਹੈ ਕਿ ਦੇਖੋ, ਆਪਾਂ ਨੇ ਇੱਥੇ ਇਕੱਠੇ ਹੋਏ ਆ। ਸਿੰਗਲਾ ਸਾਹਿਬ, ਦੋ ਤਿੰਨ ਰਿਕੁਐਸਟਾਂ ਹੈ ਸਾਡੇ ਇਲਾਕੇ ਦੇ ਲੋਕਾਂ ਨੇ, ਸਾਡੀ ਸੀਨੀਅਰ ਲੀਡਰਸ਼ਿਪ ਆ ਜਿੰਨੀ, ਕੁਰਾਲੀ ਤੋਂ ਰਕੇਸ਼ ਕਾਲੀ, ਐਚਡੀ ਵਰਮਾ ਜੀ, ਸਾਡੇ ਡਿੰਕੂ ਅੰਕਲ ਜੀ, ਚਾਵਲਾ ਜੀਤੀ ਬਾਈ, ਸਾਰੇ ਖੜੇ ਆ। ਜਿਤਾ ਤੁਹਾਨੂੰ ਅਸੀਂ ਦੇਣਾ, ਪਰ ਬੇਨਤੀ ਇਹ ਹੈ ਕਿ ਸਾਡੇ ਇਲਾਕੇ ਦਾ ਕਰਨਲ ਮਨਪ੍ਰੀਤ ਸਿੰਘ ਭੜੌਂਜੇ ਦਾ ਸ਼ਹੀਦ ਹੋ ਗਿਆ ਸੀ। ਜਿੱਤਣ ਤੋਂ ਬਾਅਦ ਉਹਦੇ ਨਾਮ ਤੇ ਸਕੂਲ ਜਾਂ ਮਾਰਗ ਬਣਾਉਣ ਦੀ ਕੋਸ਼ਿਸ਼ ਕਰਿਓ। ਸਾਡੇ ਇਲਾਕੇ ਦਾ ਮਾਣ ਸੀ ਉਹ। ਅੱਜ ਫੌਜੀ ਵੀਰ ਹੈ, ਆਪਾਂ ਬੀਜੇਪੀ ਨੂੰ ਕਹਿੰਦੇ 10 ਸਾਲ ਦੇ ਵਿੱਚ ਕਿਹੜਾ ਸੁਧਾਰ ਕਰਿਆ ਜਿਹੜਾ ਹੁਣ 5 ਸਾਲ ਚ ਹੋ ਜੂ? ਸਾਨੂੰ ਨਹੀਂ ਏਦਾਂ ਦਾ ਪ੍ਰਧਾਨ ਮੰਤਰੀ ਚਾਹੀਦਾ ਜਿਹਨੂੰ ਡੋਨਲਡ ਟਰੰਪ 2 ਮਿੰਟ ਵਿੱਚ ਦਬਕਾ ਮਾਰ ਕੇ ਦਵਾਈ ਲੈ ਲਵੇ। ਸਾਨੂੰ ਏਦਾਂ ਦਾ ਪ੍ਰਧਾਨ ਮੰਤਰੀ ਨਹੀਂ ਚਾਹੀਦਾ ਜਿਹਦੇ ਚਾਈਨਾ ਵਾਲੇ ਸਾਡੀ ਹੱਦ ਚ ਆ ਜਾਣ। ਸਾਨੂੰ ਪ੍ਰਧਾਨ ਮੰਤਰੀ ਚਾਹੀਦਾ ਲੋਕਾਂ ਨਾਲ ਖੜਨੇ ਵਾਲਾ। ਸਿੰਗਲਾ ਸਾਹਿਬ, 2014 ਦੇ ਪਹਿਲਾਂ ਜੀਐਸਟੀ ਦੀ ਕਲੈਕਸ਼ਨ ਨਹੀਂ ਸੀ।
ਉਹ ਹੁਣ ਹੈ ਤਾਂ ਵੀ ਦੇਸ਼ ਗਰੀਬ ਹੈ। ਇਹ ਆਰਐਸਐਸ ਦੀਆਂ ਘਟੀਆ ਨੀਤੀਆਂ ਕਰਕੇ, ਇਹਨਾਂ ਲੋਕਾਂ ਕਰਕੇ ਸਾਡੇ ਜਿਹੜਾ ਦੇਸ਼ ਦਾ ਨੁਕਸਾਨ ਹੋਇਆ ਏ, ਇਹਨੂੰ ਪੂਰਾ ਕਰਨਾ ਆਪਾਂ ਨੇ। ਮੈਂ ਇੱਕ ਸਿੰਗਲਾ ਸਾਹਿਬ ਤੁਹਾਨੂੰ ਬੇਨਤੀ ਕਰਦਾ, ਜੀਤੀ ਬਾਈ ਮੈਨੂੰ ਹੱਥ ਮਾਰੀ ਜਾਂਦਾ, ਮੇਰਾ ਭਰਾ ਏ। ਬੇਨਤੀ ਇਹ ਹੈ, ਜਿਹੜਾ ਨਸ਼ਾ ਚਿੱਟਾ ਹੈ ਨਾ, ਇੱਕ ਤਾਂ ਬਾਰਡਰ ਤੋਂ ਆਉਂਦਾ ਏ, ਉਹ ਬੀਐਸਐਫ ਮੋਦੀ ਦੇ ਅੰਡਰ, ਦੂਜਾ ਦਿੱਲੀ ਜਿਹੜੀ ਕਲੋਨੀਆਂ, ਉੱਥੇ ਕਾਲੇ ਪੀਲੇ ਜਿਹੜੇ ਬਾਹਰ ਦੇ ਉਹ ਸਪਲਾਈ ਕਰਦੇ ਆ, ਉਹ ਮੋਦੀ ਦੇ ਅੰਡਰ। ਤੁਸੀਂ ਮੋਦੀ ਸਾਹਿਬ ਦੇਸ਼ ਨੂੰ ਕਹਿੰਦੇ ਆ ਕਿ ਹਿੰਦੂਵਾਦ, ਪੰਜਾਬ ਵਿੱਚ ਜੱਟ, ਸਿੱਖ, ਈਸਾਈ, ਹਿੰਦੂ, ਜਿਹੜਾ ਪੰਜਾਬ 'ਚ ਜੰਮਿਆ ਉਹ ਪੰਜਾਬੀ ਆ, ਉਹ ਕੋਈ ਨਹੀਂ ਹੈਗਾ। ਜੇ ਅੱਜ ਪੰਜਾਬ ਦੇ ਪੁੱਤ ਮਰ ਰਹੇ ਆ ਨਾ ਚਿੱਟਾ ਪੀ ਕੇ, ਉਹ ਹਿੰਦੂਆਂ ਦੇ ਵੀ ਆ, ਮੁਸਲਮਾਨਾਂ ਦੀ ਵੀ, ਈਸਾਈਆਂ ਦੀ ਵੀ ਆ, ਜੱਟਾਂ ਦੇ ਵੀ ਆ। ਇਹ ਚੀਜ਼ ਦੀ ਗੌਰ ਕਰਿਓ, ਐਵੇਂ ਨਾ ਕਾਨੂੰਨ ਬਣਵਾਇਓ ਕਿ ਜਿਹੜਾ ਚਿੱਟਾ ਬਾਰਡਰ ਤੋਂ ਆਉਂਦਾ ਜਾਂ ਦਿੱਲੀ ਤੋਂ ਆਉਂਦਾ ਉਹ ਆ। ਕਾਲੀਆਂ ਮੱਛੀਆਂ ਫੜਾਇਓ। ਮੈਂ ਬਹੁਤਾ ਟਾਈਮ ਨਹੀਂ ਲੈਂਦਾ। ਲੋਕਾਂ ਨੇ, ਮੇਰੇ ਵੀਰ ਭਰਾ ਕਈ ਗੁੱਸਾ ਕਰਦੇ ਹੋਣਗੇ ਵੀ ਇਹ ਜਵਾਕ ਆ ਕੇ ਉੱਦਾਂ ਹੀ ਆਪਣੀਆਂ ਮਾਰੀ ਜਾਂਦਾ। ਉਹਨਾਂ ਦੇ ਵੀ ਮੈਂ ਬੇਨਤੀ ਹੈ, ਹੱਥ ਜੋੜ ਕੇ ਮਾਫੀ ਮੰਗਦਾ ਹੈ। ਲਾਸਟ ਵਿੱਚ ਬੇਨਤੀ ਹੈ ਕਿ ਸਿੰਗਲਾ ਸਾਹਿਬ ਨੂੰ ਆਪਾਂ ਨੇ ਜਿਤਾਉਣਾ ਹੈ, ਇੱਕ ਵਾਰੀ ਫਤਿਹ ਹੋਰ ਬੁਲਾਉਣੀ ਹੈ। ਵੀਰ ਭਾਵਾਂ ਭਰਾ, ਬਜ਼ੁਰਗ ਭੈਣਾਂ ਨੂੰ ਬੇਨਤੀ ਹੈ, ਹੱਥ ਚੱਕ ਕੇ ਫਤਿਹ ਕਰਾ ਦਿਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਧੰਨਵਾਦ।
ਵੱਡੀ ਗਿਣਤੀ 'ਚ ਅੱਜ ਕਾਂਗਰਸੀ ਵਰਕਰ ਪਹੁੰਚੇ ਨੇ ਦੁਸਹਿਰਾ ਗਰਾਊਂਡ ਕੁਰਾਲੀ ਇਲਾਕੇ ਦੇ ਵਿੱਚ।
ਬੇਟਾ, ਬੈਠ ਜਾਓ, ਇੱਧਰ ਆ ਕੇ ਬੈਠ ਜਾਓ ਪਲੀਜ਼।
ਰਾਣਾ ਜੀ।
ਇੰਨੀ ਦੇਰ ਤੋਂ ਤੁਸੀਂ ਇੰਤਜ਼ਾਰ ਕਰ ਰਹੇ ਹੋ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਅਸੀਂ ਇੰਨਾ ਬੁਰੇ ਫਸੇ, ਕਈ ਕਿਲੋਮੀਟਰ ਦਾ ਪੈਦਲ ਚੱਲ ਕੇ ਆਇਆ, ਕਿਉਂਕਿ ਮੈਨੂੰ ਪਤਾ ਸੀ ਤੁਸੀਂ ਸਾਰੇ ਇੰਨੇ ਪਿਆਰ ਨਾਲ ਉਡੀਕ ਰਹੇ ਹੋ। ਸਾਰੀ ਸੰਗਤ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੁਸੀਂ ਇੰਨੀ ਦੇਰ ਤੋਂ ਬੈਠੇ ਹੋ ਇੰਨੇ ਪਿਆਰ ਦੇ ਨਾਲ, ਔਰ ਮੇਰੇ ਪਹੁੰਚਣ ਤੋਂ ਬਾਅਦ ਤੁਸੀਂ ਇੰਨੇ ਖਿੜੇ ਮੱਥੇ ਨਾਲ ਮੈਨੂੰ ਸਵਾਗਤ ਕੀਤਾ ਹੈ, ਉਸ ਗੱਲ ਦਾ ਤੁਹਾਡਾ ਹੋਰ ਇੱਕ ਵਾਰ ਧੰਨਵਾਦ। ਅੱਜ ਆਪਾਂ ਸਾਰੇ ਜਿਹੜੀ ਚੋਣ ਚੱਲ ਰਹੀ ਹੈ, ਉਸ ਦੇ ਮੁਤਲਕ ਆਪਾਂ ਸਾਰੇ ਇਕੱਤਰ ਹੋਏ। ਦੇਸ਼ ਦੇ ਵਿੱਚ ਦੋ ਵਿਚਾਰਧਾਰਾ ਦੇ ਉੱਪਰ ਕੰਮ ਹੋ ਰਿਹਾ ਹੈ। ਇੱਕ ਪਾਸੇ ਬੀਜੇਪੀ ਦੀ 10 ਸਾਲ ਦੀ ਸਰਕਾਰ ਹੈ, ਦੂਜੇ ਪਾਸੇ ਕਾਂਗਰਸ ਪਾਰਟੀ ਦਾ ਗਠਬੰਧਨ ਹੈ। ਅੱਜ ਸਾਡਾ ਸੰਵਿਧਾਨ ਖਤਰੇ 'ਚ ਹੈ। ਸਭ ਤੋਂ ਪਹਿਲਾਂ ਸੰਵਿਧਾਨ ਨੂੰ ਬਚਾਉਣ ਦੀ ਖਾਤਰ ਅਸੀਂ ਲੜਾਈ ਲੜਨੀ ਹੈ, ਔਰ ਇਹ ਉਹੀ ਸੰਵਿਧਾਨ ਹੈ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਦਿੱਤਾ। ਇਹ ਉਹੀ ਸੰਵਿਧਾਨ ਹੈ ਜਿਸ ਨੇ ਸਾਨੂੰ ਆਜ਼ਾਦੀ ਦੀ ਲੜਾਈ ਤੋਂ ਬਾਅਦ ਇਸ ਦੇਸ਼ ਦੇ ਵਿੱਚ ਆਨੰਦ ਮਾਣਨ ਦਾ ਮੌਕਾ ਇਸੇ ਸੰਵਿਧਾਨ ਦੇ ਤਹਿਤ ਬਾਬਾ ਸਾਹਿਬ ਨੇ ਸਾਨੂੰ ਦਿੱਤਾ।
ਅੱਜ ਤੁਸੀਂ ਦੇਖੋ, ਜਿਹੜੀ ਸਾਡੇ ਕੋਲ ਵੋਟ ਪਾਉਣ ਦੀ ਤਾਕਤ ਹੈ, ਉਹ ਸਾਨੂੰ ਸੰਵਿਧਾਨ ਦੇ ਤਹਿਤ ਮਿਲੀ ਹੈ। ਕਿਉਂ ਟਿੰਕੂ ਜੀ? ਕਿਉਂ ਕਮਲਜੀਤ ਜੀ? ਇਹ ਸਾਨੂੰ ਜਿਹੜੀ ਸੰਵਿਧਾਨ ਦੇ ਤਹਿਤ ਤਾਕਤ ਮਿਲੀ ਹੈ, ਜਿਸ ਦੇ ਨਾਲ ਅਸੀਂ ਆਪਣੀ ਐਮਸੀ ਵੀ ਜਿਤਾਉਂਦੇ ਹਾਂ, ਆਪਾਂ ਐਮਐਲਏ ਵੀ ਜਿਤਾਉਂਦੇ ਹਾਂ, ਆਪਾਂ ਐਮਪੀ ਵੀ ਜਿਤਾਉਂਦੇ ਹਾਂ। ਔਰ ਜੇ ਫਿਰ ਕੋਈ ਕੰਮ ਨਾ ਕਰੇ ਨਾ, ਆਪਾਂ 5 ਸਾਲ ਬਾਅਦ ਜਦ ਤਾਕਤ ਆਉਂਦੀ ਹੈ, ਆਪਾਂ ਨੂੰ ਬਦਲ ਕੇ ਨਵਾਂ ਜਿਤਾ ਦਿੰਦੇ ਹਾਂ। ਅੱਜ ਜੇ ਸੰਵਿਧਾਨ ਕਮਜ਼ੋਰ ਹੋ ਗਿਆ, ਕਿਉਂਕਿ ਵੋਟਾਂ ਤੁਸੀਂ ਪਾਉਣੀ ਹੈ 1 ਤਰੀਕ ਨੂੰ, ਜੇ ਵੋਟ ਸਹੀ ਨਾ ਪਈ ਤੇ ਸੰਵਿਧਾਨ ਕਮਜ਼ੋਰ ਹੋ ਗਿਆ, ਤਾਂ ਸ਼ਾਇਦ ਮੁੜ ਕੇ ਦੁਬਾਰਾ ਵੋਟ ਪਾਉਣ ਦਾ ਮੌਕਾ ਨਾ ਮਿਲੇ। ਇਸ ਕਰਕੇ ਇਸ ਵਾਰ ਬਾਬਾ ਸਾਹਿਬ ਦਾ ਦਿੱਤਾ ਹੋਇਆ ਸੰਵਿਧਾਨ ਨੂੰ ਬਚਾਉਣ ਵਾਸਤੇ ਵੋਟ ਬੜੇ ਸਮਝਦਾਰ ਤਰੀਕੇ ਨਾਲ ਪਾਉਣੀ ਹੈ, ਤਾਂ ਕਿ ਉਹ ਪਾਰਟੀਆਂ ਜਿਹੜੀਆਂ ਸਾਡੇ ਸੰਵਿਧਾਨ ਨੂੰ ਕਮਜ਼ੋਰ ਕਰਕੇ ਸਾਡੇ ਵੋਟ ਦੀ ਤਾਕਤ ਨੂੰ ਖਤਮ ਕਰਨਾ ਚਾਹੁੰਦੀਆਂ, ਉਹਨਾਂ ਤਾਕਤਾਂ ਨੂੰ ਰੋਕਣ ਦੀ ਲੋੜ ਹੈ। ਆ ਮੇਰੇ ਨੌਜਵਾਨ ਵੀਰ ਜੋਸ਼ ਨਾਲ ਨਾਰੇ ਮਾਰ ਰਹੇ ਸੀ, ਮੇਰੇ ਨੌਜਵਾਨ ਵੀਰ ਜੋਸ਼ ਨਾਲ ਨਾਰੇ ਮਾਰ ਰਹੇ ਸੀ। ਇਹਨਾਂ 'ਚ ਇੰਨਾ ਜੋਸ਼ ਹੁੰਦਾ ਸੀ ਜਦੋਂ ਆਰਮੀ ਦੀ ਭਰਤੀ ਖੁੱਲਦੀ ਸੀ। ਅੱਜ ਬੀਜੇਪੀ ਦੀ ਸਰਕਾਰ ਨੇ ਜਿਹੜੀ ਆਰਮੀ ਦੀ ਪੱਕੀ ਭਰਤੀ ਸੀ ਨਾ ਪੈਨਸ਼ਨ ਵਾਲੀ, ਉਹ ਬੰਦ ਕਰ ਦਿੱਤੀ ਤੇ ਕੱਚੀ ਭਰਤੀ ਠੇਕੇ ਵਾਲੀ ਖੋਲ੍ਹਤੀ, ਅਗਨੀਵੀਰ। ਵਾਅਦਾ ਰਾਹੁਲ ਗਾਂਧੀ ਦਾ, ਜਿੱਦਣ ਸਰਕਾਰ ਕਾਂਗਰਸ ਦੀ ਆਉਂਦੀ ਹੈ, ਸਭ ਤੋਂ ਪਹਿਲਾਂ ਪੈਨਸ਼ਨ ਵਾਲੀ ਪੱਕੀ ਭਰਤੀ ਆਰਮੀ ਦੀ ਦੁਬਾਰਾ ਚਾਲੂ ਹੋਊਗੀ ਇਸ ਦੇਸ਼ ਦੇ ਵਿੱਚ ਆਪਣੇ ਨੌਜਵਾਨ ਬੱਚਿਆਂ ਵਾਸਤੇ। ਔਰ ਤੁਹਾਨੂੰ ਸਭ ਨੂੰ ਪਤਾ ਹੈ, 750 ਕਿਸਾਨ ਸ਼ਹੀਦ ਹੋਇਆ, ਫਿਰ ਬੀਜੇਪੀ ਨੇ ਤਿੰਨ ਕਾਲੇ ਕਾਨੂੰਨ ਵਾਪਸ ਦਿੱਤੇ। ਅੱਜ ਦੇਸ਼ ਦੇ ਵਿੱਚ ਕਿੰਨੀ ਮਹਿੰਗਾਈ ਹੈ, ਤੁਹਾਨੂੰ ਪਤਾ ਹੈ। ਗੈਸ ਸਿਲੰਡਰ, ਪੈਟਰੋਲ, ਡੀਜ਼ਲ, ਦਾਲਾਂ, ਤੇਲ, ਕੀ ਹਾਲ ਹੋ ਗਿਆ ਹੈ, ਤੁਹਾਨੂੰ ਪਤਾ ਹੈ। ਕੌਣ ਅਮੀਰ ਹੋ ਰਿਹਾ ਹੈ ਅੱਜ ਇਸ ਦੇਸ਼ ਦੇ ਵਿੱਚ? ਕੌਣ ਅਮੀਰ ਹੋ ਰਿਹਾ ਹੈ? ਅਡਾਨੀ। ਅਡਾਨੀ ਵਰਗੇ 10-15 ਲੋਕ ਪਿਛਲੇ 10 ਸਾਲਾਂ ਵਿੱਚ ਬਹੁਤ ਅਮੀਰ ਹੋ ਗਏ। ਆਪਾਂ ਸਭ ਦਾ ਕਿਸੇ ਨੇ ਕੁਛ ਨਹੀਂ ਕੀਤਾ, ਆਪਾਂ ਸਭ ਨੂੰ ਕਮਜ਼ੋਰ ਰੱਖਿਆ। ਔਰ ਅੱਜ ਕਰਜ਼ਾ ਕਿਹਦਾ ਮਾਫ ਹੋਇਆ? ਅਡਾਨੀ ਦਾ। ਅਡਾਨੀ ਵਰਗੇ ਵੱਡੇ ਘਰਾਣਿਆਂ ਦਾ ਕਰਜ਼ਾ ਮਾਫ ਹੋਇਆ। ਤੁਹਾਡੇ ਯਾਦ ਹੋਣਾ, ਸਾਡੇ ਦੇਸ਼ ਦੇ ਉਹ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਕਾਂਗਰਸ ਪਾਰਟੀ ਦੇ ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਨਰੇਗਾ ਵਰਗਾ ਕਾਨੂੰਨ ਲਿਆਂਦਾ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਕੋਈ ਬੱਚਾ ਪੜ੍ਹਾਈ ਤੋਂ ਵਾਂਝਾ ਨਾ ਰਹੇ, ਉਹਦਾ ਕਾਨੂੰਨ ਲਿਆਂਦਾ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਕੋਈ ਪਰਿਵਾਰ ਭੁੱਖਾ ਨਾ ਰਹੇ, ਉਹਦਾ ਕਾਨੂੰਨ ਲਿਆਂਦਾ। ਔਰ ਉਹੀ ਡਾਕਟਰ ਮਨਮੋਹਨ ਸਿੰਘ ਨੇ ਕਾਨੂੰਨ ਲਿਆਂਦਾ ਸੀ ਕਿ ਜਿਹੜਾ ਛੋਟਾ ਕਿਸਾਨ ਹੈ, ਉਹਦੀ ਮਦਦ ਕਰਨ ਦੀ ਜਦੋਂ ਗੱਲ ਆਈ, 72,000 ਕਰੋੜ ਦਾ ਕਰਜ਼ਾ ਕਾਂਗਰਸ ਪਾਰਟੀ ਦੇ ਡਾਕਟਰ ਮਨਮੋਹਨ ਸਿੰਘ ਨੇ ਪੂਰੇ ਹਿੰਦੁਸਤਾਨ ਦੇ ਛੋਟੇ ਕਿਸਾਨ ਦਾ ਮਾਫ ਕੀਤਾ ਸੀ। ਯਾਦ ਹੈ?
ਅਗਰ ਕਾਂਗਰਸ ਪਾਰਟੀ ਕਿਸਾਨ ਦਾ ਕਰਜ਼ਾ ਮਾਫ ਕਰ ਸਕਦੀ ਹੈ, ਅਗਰ ਕਾਂਗਰਸ ਪਾਰਟੀ ਗਰੀਬ ਨੂੰ ਜਿਹੜਾ ਭੁੱਖਾ ਹੈ ਉਹਦੇ ਵਾਸਤੇ ਕਾਨੂੰਨ ਬਣਾ ਸਕਦੀ ਹੈ, ਅਗਰ ਕਾਂਗਰਸ ਪਾਰਟੀ ਨਰੇਗਾ ਦਾ ਕਾਨੂੰਨ ਬਣਾ ਸਕਦੀ ਹੈ, ਤਾਂ 10 ਸਾਲਾਂ 'ਚ ਬੀਜੇਪੀ ਦੀ ਸਰਕਾਰ ਸਾਡੇ ਲੋਕਾਂ ਵਾਸਤੇ ਕਿਉਂ ਨਹੀਂ ਕਾਨੂੰਨ ਬਣਾ ਸਕਦੀ? ਸਾਡੇ ਲੋਕਾਂ ਨੂੰ ਮਜ਼ਬੂਤ ਕਰਨ ਵਾਸਤੇ ਕਿਉਂ ਨਹੀਂ ਗੱਲ ਕਰ ਸਕਦੀ? ਇਹਨਾਂ ਨੇ ਕੀ ਕੀਤਾ? ਜਾਤ ਪਾਤ ਦੇ ਨਾਮ ਤੇ ਵੋਟ ਲੈਣਾ, ਧਰਮ ਦੇ ਨਾਮ ਤੇ ਵੋਟ ਲੈਣਾ। ਠੀਕ ਹੈ, ਨੌਜਵਾਨ ਨੇ, ਅਸੀਂ ਸਾਰੇ ਉਰੇ ਬੈਠੇ ਹਾਂ, ਸਾਡੇ 'ਚ ਕੋਈ ਫਰਕ ਨਹੀਂ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕੋਈ ਈਸਾਈ ਹੈ, ਅਸੀਂ ਸਾਰੇ ਭਾਈ ਹਾਂ। ਕਾਂਗਰਸ ਪਾਰਟੀ ਨੇ ਹਮੇਸ਼ਾ ਸਰਬਪੱਖੀ ਵਿੱਚ ਕੋਈ ਫਰਕ ਨਹੀਂ ਸਮਝਿਆ, ਹਮੇਸ਼ਾ ਇੱਕੋ ਗੱਲ ਰੱਖੀ ਕਿ ਸਾਡੇ ਲੋਕ ਮਜ਼ਬੂਤ ਹੋਣ, ਇਲਾਕਾ ਅੱਗੇ ਵਧੇ। ਅੱਜ ਕਾਂਗਰਸ ਪਾਰਟੀ ਕੀ ਵਾਅਦਾ ਕਰ ਰਹੀ ਹੈ? ਕਾਂਗਰਸ ਪਾਰਟੀ, ਰਾਹੁਲ ਗਾਂਧੀ ਤੇ ਖੜਗੇ ਸਾਹਿਬ ਅੱਜ ਕੀ ਵਾਅਦਾ ਕਰ ਰਹੇ ਹੈ? ਇੱਕੋ ਹੀ ਵਾਅਦਾ ਹੈ, ਜਿੱਦਣ ਕਾਂਗਰਸ ਦੀ ਸਰਕਾਰ ਬਣੂਗੀ, ਨਰੇਗਾ ਦੀ ਦਿਹਾੜੀ ਨੂੰ 400 ਰੁਪਏ ਕਰਨਾ ਹੈ ਤੇ ਕਿਸਾਨ ਦੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਇਸ ਦੇਸ਼ ਦੇ ਵਿੱਚ ਕਿਸਾਨ ਨੂੰ ਮਜ਼ਬੂਤ ਕਰਨ ਵਾਸਤੇ ਪਾਸ ਕਰਨਾ ਹੈ, ਤਾਂ ਕਿ ਸਾਡੇ ਲੋਕ, ਸਾਡੇ ਕਿਸਾਨ ਭਰਾ, ਸਾਡੇ ਲੋਕ ਤੇ ਸਾਡੇ ਕਿਸਾਨ ਭਰਾ ਮਜ਼ਬੂਤ ਹੋ ਸਕਣ। ਔਰ ਮੈਂ ਕਹਿਣਾ ਚਾਹੁੰਦਾ, ਜਿਹੜੀ ਜਿਹੜੀ ਪਾਰਟੀ ਨੇ ਕਿਸਾਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਪੰਜਾਬ ਦੇ ਹੱਕ ਦੇ ਵਿੱਚ ਗੱਲ ਨਹੀਂ ਕਰ ਰਹੀ। ਕਿਸਾਨ ਉਹ ਵੀਰ ਹੈ ਸਾਡਾ ਜਿਹੜਾ ਖੇਤ ਦੇ ਵਿੱਚ ਮਜ਼ਦੂਰ ਨੂੰ ਕੰਮ ਦਿੰਦਾ ਹੈ। ਕਿਸਾਨ ਉਹ ਵੀਰ ਹੈ ਜਿਹਦੀ ਫਸਲ ਜਦੋਂ ਤਿਆਰ ਹੁੰਦੀ ਹੈ, ਉਹ ਮੰਡੀ 'ਚ ਜਾ ਕੇ ਆੜ੍ਹਤੀਏ ਦਾ ਪੇਟ ਕਰਦਾ ਹੈ। ਇਹ ਕਿਸਾਨ ਉਹ ਵੀਰ ਹੈ ਜਿਹਦੀ ਫਸਲ ਜਦੋਂ ਵਿਕ ਜਾਂਦੀ ਹੈ, ਪੈਸਾ ਆ ਜਾਂਦਾ ਹੈ, ਫਿਰ ਬਾਜ਼ਾਰਾਂ ਵਿੱਚ ਰੌਣਕ ਲੱਗਦੀ ਹੈ। ਚਾਹੇ ਕੱਪੜੇ ਦੀ ਦੁਕਾਨ ਹੋਵੇ, ਚਾਹੇ ਮਨਿਆਰੀ ਦੀ ਦੁਕਾਨ ਹੋਵੇ, ਚਾਹੇ ਲਲਾਰੀ ਦੀ ਦੁਕਾਨ ਹੋਵੇ ਤੇ ਚਾਹੇ ਸਾਡੇ ਵਿੱਚ ਕੋਈ ਮਿਠਾਈ ਵਾਲੇ ਦੀ ਹੋਵੇ, ਬਾਜ਼ਾਰਾਂ 'ਚ ਰੌਣਕ ਲੱਗਦੀ ਹੈ। ਕਿਸਾਨ ਦੀ ਫਸਲ ਦਾ ਜਦੋਂ ਪੈਸਾ ਸਾਡੇ ਹੱਥ 'ਚ ਆਉਂਦਾ ਹੈ, ਉਦੋਂ ਬਾਅਦ ਰੌਣਕ ਲੱਗਦੀ ਹੈ। ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਸੰਗਤ, ਮੇਰੇ ਬਾਰੇ ਬਹੁਤ ਕੁਝ ਕਿਹਾ ਹੋਊਗਾ ਕਿ ਮੈਂ ਬਹੁਤ ਕੰਮ ਕੀਤਾ। ਅੱਜ ਵੀ ਗੱਲ ਹੁੰਦੀ ਹੈ ਕਿ ਆਪਣੇ ਇਲਾਕੇ ਨੂੰ ਅੱਗੇ ਲੈ ਕੇ ਜਾਣਾ ਹੈ। ਆ ਮੈਂ ਮੈਨੀਫੈਸਟੋ ਰਿਲੀਜ਼ ਕੀਤਾ ਕੱਲ੍ਹ। ਆਪਣੇ ਇਲਾਕੇ ਦੇ ਵਿੱਚ ਪਾਣੀ ਦੀ ਕਿੱਲਤ ਹੈ, ਆਪਣੇ ਇਲਾਕੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਦੀ ਗੱਲ ਹੈ। ਸਾਰੀਆਂ ਗੱਲਾਂ ਮੈਂ ਕਾਗਜ਼ ਤੇ ਲਿਖੀਆਂ, ਇੱਕ ਟੀਚਾ ਬਣਾਇਆ। ਹੋਰ ਵੀ ਜਿਹੜੀਆਂ ਗੱਲਾਂ ਤੁਹਾਡੇ ਵੱਲੋਂ ਮੇਰੇ ਧਿਆਨ ਚ ਆਉਣਗੀਆਂ, ਉਹਨਾਂ ਦੇ ਉੱਪਰ ਵੀ ਪੈਰਵਾਈ ਕਰੂੰਗਾ। 12-13 ਸਾਲ ਮੈਨੂੰ ਸੰਗਰੂਰ ਦੀ ਸੇਵਾ ਮਿਲੀ ਔਰ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ, ਅੱਜ ਸੰਗਰੂਰ ਇਲਾਕਾ ਪੰਜਾਬ ਦਾ ਇੱਕ ਨੰਬਰ ਦਾ ਇਲਾਕਾ ਹੈ। ਬੱਚਿਆਂ ਵਾਸਤੇ ਖੇਡਾਂ ਦੇ ਅਦਾਰੇ ਬਣਾਏ ਪਿੰਡੋਂ ਪਿੰਡ, ਬੱਚਿਆਂ ਵਾਸਤੇ ਖੇਡਾਂ ਦਾ ਅਦਾਰਾ ਬਣਾਇਆ ਸੰਗਰੂਰ ਦੇ ਵਿੱਚ, ਜੋ ਸਾਡੇ ਮਾਲਵੇ ਇਲਾਕੇ ਦਾ ਇੱਕ ਨੰਬਰ ਦਾ ਅਦਾਰਾ ਹੈ। ਅੱਜ ਨੈਸ਼ਨਲ ਲੈਵਲ ਦੀਆਂ ਖੇਡਾਂ ਉੱਥੇ ਹੁੰਦੀਆਂ, ਤਾਂ ਕਿ ਸਾਡੇ ਬੱਚੇ ਨਸ਼ੇ ਤੋਂ ਦੂਰ ਰਹਿ ਸਕਣ, ਸਾਡੇ ਬੱਚਿਆਂ ਨੂੰ ਚੰਗੇ ਤਰੀਕੇ ਨਾਲ ਖੇਡਾਂ ਦੀ ਸਹੂਲਤ ਮਿਲ ਸਕੇ। ਔਰ ਇਸ ਤੋਂ ਇਲਾਵਾ ਦੋ ਬੜੇ ਹਸਪਤਾਲ ਖੜੇ ਕੀਤੇ, ਇੱਕ ਕੈਂਸਰ ਦਾ, ਜਿੱਥੇ 95% ਮਰੀਜ਼ਾਂ ਦਾ ਇਲਾਜ ਮੁਫਤ ਦੇ ਵਿੱਚ ਹੁੰਦਾ ਹੈ, ਇੱਕ ਪੈਸਾ ਖਰਚ ਨਹੀਂ ਹੁੰਦਾ, ਔਰ ਦੂਜਾ ਹਸਪਤਾਲ ਪੀਜੀਆਈ ਦਾ 467 ਕਰੋੜ ਰੁਪਏ ਦਾ, ਜਿਵੇਂ ਚੰਡੀਗੜ੍ਹ ਦਾ ਪੀਜੀਆਈ ਹੈ, ਉਹਦੇ ਨਾਲ ਦਾ ਦੂਜਾ ਪੀਜੀਆਈ ਪੂਰੇ ਪੰਜਾਬ ਦੇ ਵਿੱਚ ਤੇ ਪਹਿਲਾ ਪੀਜੀਆਈ ਖੜਾ ਹੋਇਆ ਹੈ, ਉਹ ਸੰਗਰੂਰ ਦੇ ਵਿੱਚ ਖੜਾ ਹੋਇਆ ਹੈ।
ਜਿੱਥੇ ਗਰੀਬ ਲੋਕਾਂ ਦਾ ਸਸਤਾ ਇਲਾਜ ਹੁੰਦਾ ਹੈ। ਅੱਜ ਮੈਂ ਤੁਹਾਡੇ ਕੋਲ ਆਇਆ, ਆਪਣੇ ਇਲਾਕੇ ਨੂੰ ਉੱਪਰ ਚੱਕਣਾ ਹੈ। ਤੁਹਾਡਾ ਆਸ਼ੀਰਵਾਦ ਮਿਲਿਆ, ਇਹ ਇਲਾਕਾ ਪੰਜਾਬ ਦਾ ਵਧੀਆ ਇਲਾਕਾ ਬਣਾ ਕੇ ਦੇਣਾ ਹੈ, ਲੋਕਾਂ ਨੂੰ ਮਜ਼ਬੂਤ ਕਰਨਾ ਹੈ, ਤੁਹਾਡੀ ਜੋ ਤਕਲੀਫ ਹੈ ਉਸ ਨੂੰ ਹੱਲ ਕਰਨਾ ਹੈ ਔਰ ਸਾਡੇ ਬੱਚਿਆਂ ਦਾ ਰੋਜ਼ਗਾਰ ਦਾ ਪ੍ਰਬੰਧ ਕਰਨਾ ਹੈ। ਸਾਰੇ ਲੋਕ ਆ ਕੇ ਕਹਿੰਦੇ ਹੈ ਕਿ ਅਸੀਂ ਬੱਚਿਆਂ ਨੂੰ ਰੋਜ਼ਗਾਰ ਦੇਣਾ ਹੈ। ਮੈਂ ਦੱਸਣਾ ਚਾਹੁੰਦਾ, ਸਰਕਾਰੀ ਰੋਜ਼ਗਾਰ ਕਦੇ ਵੀ ਸਾਨੂੰ ਪੂਰਾ ਨਹੀਂ ਪੈ ਸਕਦਾ ਜਿੰਨੀ ਬੇਰੋਜ਼ਗਾਰੀ ਪੰਜਾਬ 'ਚ ਹੈ। ਅਗਰ ਅਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਨਸ਼ੇ ਤੋਂ ਬਾਹਰ ਕੱਢਣਾ ਹੈ, ਅਗਰ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਤਰੀਕੇ ਨਾਲ ਇਸ ਦੇਸ਼ ਦੇ ਵਿੱਚ ਅੱਗੇ ਵਧਣ ਵਾਸਤੇ ਫਾਇਦਾ ਕਰਨਾ ਹੈ, ਤਾਂ ਸਾਨੂੰ ਖੇਡਾਂ ਦੇ ਅਦਾਰੇ ਖੋਲ੍ਹਣੇ ਪੈਣਗੇ ਔਰ ਉਹਦੇ ਨਾਲ ਨਾਲ ਬੱਚਿਆਂ ਦੇ ਵਾਸਤੇ ਰੋਜ਼ਗਾਰ ਦਾ ਪ੍ਰਬੰਧ ਕਰਨਾ ਪੈਣਾ ਹੈ। ਔਰ ਜਦੋਂ ਤੱਕ ਸਾਡੇ ਕੋਲੇ ਪ੍ਰਾਈਵੇਟ ਰੋਜ਼ਗਾਰ ਨਹੀਂ ਖੁੱਲੂਗਾ, ਬਾਹਰਲੇ ਉਦਯੋਗਪਤੀ ਦਾ ਪੈਸਾ ਨਹੀਂ ਆਊਗਾ, ਤਦ ਤੱਕ ਅਸੀਂ ਆਪਣੇ ਇਲਾਕੇ ਵਾਸਤੇ ਰੋਜ਼ਗਾਰ ਨਹੀਂ ਖੋਲ੍ਹ ਪਾਵਾਂਗੇ। ਔਰ ਮੇਰਾ ਵਾਅਦਾ ਹੈ ਕਿ ਉਰੇ ਕਾਰਖਾਨੇ ਵੀ ਆਉਣਗੇ, ਉਰੇ ਲੋਕਾਂ ਵਾਸਤੇ ਰੋਜ਼ਗਾਰ ਦਾ ਸਾਧਨ ਵੀ ਆਊਗਾ, ਤਾਂ ਕਿ ਬੇਰੋਜ਼ਗਾਰੀ ਦੇ ਉੱਪਰ ਅਸੀਂ ਨੱਥ ਪਾ ਸਕੀਏ ਔਰ ਆਪਣੇ ਬੱਚਿਆਂ ਨੂੰ ਚੰਗੀ ਜ਼ਿੰਦਗੀ ਦੇ ਸਕੀਏ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਅੱਜ 27 ਮਹੀਨੇ ਪਹਿਲਾਂ ਸਰਕਾਰ ਆਈ ਸੀ ਆਮ ਆਦਮੀ ਪਾਰਟੀ ਦੀ। ਤੁਹਾਨੂੰ ਸਭ ਨੂੰ ਪਤਾ ਕਿਸ ਤਰ੍ਹਾਂ ਸਾਨੂੰ ਗੁੰਮਰਾਹ ਕੀਤਾ, ਕੀ ਕੁਝ ਕਿਹਾ ਸੀ। ਬੇਰੋਜ਼ਗਾਰੀ ਕਹਿੰਦੇ ਸੀ ਖਤਮ ਕਰਾਂਗੇ, ਪੰਜਾਬ ਚੋਂ ਮਾਈਨਿੰਗ ਬੰਦ ਕਰਾਂਗੇ, ਪੰਜਾਬ ਚੋਂ ਕਹਿੰਦੇ ਸੀ ਨਸ਼ਾ ਖਤਮ ਕਰਾਂਗੇ, ਫਿਰ ਕਹਿੰਦੇ ਸੀ ਪੰਜਾਬ ਚੋਂ ਵੀਆਈਪੀ ਕਲਚਰ ਖਤਮ ਕਰਾਂਗੇ, ਬੀਬੀਆਂ ਭੈਣਾਂ ਨੂੰ ਕਹਿੰਦੇ ਸੀ ਤੁਹਾਡੇ ਖਾਤਿਆਂ 'ਚ 1000 ਰੁਪਇਆ ਪਾਵਾਂਗੇ, ਕਿਸਾਨ ਭਰਾਵਾਂ ਨੂੰ ਕਿਹਾ ਫਸਲ ਦੀ ਦਾ ਮੁਆਵਜ਼ੇ ਦੀ ਗੱਲ ਛੱਡੋ, ਜੇ ਕਿਸੇ ਦੀ ਮੁਰਗੀ ਮਰ ਗਈ ਨਾ ਤਾਂ ਮੁਰਗੀ ਦੇ ਜਿਹੜੇ ਫੰਗ ਹੈ ਉਹਦਾ ਵੀ ਮੁਆਵਜ਼ਾ ਦੇਵਾਂਗੇ, ਜਿੰਨੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਹਰ ਇੱਕ ਨਾਲ ਪੱਕਾ ਕਰਾਂਗੇ। ਮੇਰੇ ਭਰਾਵੋ, ਵੋਟਾਂ ਵੇਲੇ ਗੱਲਾਂ ਕਰ ਗਏ ਸੀ, ਅੱਜ ਬਟਨ ਸਹੀ ਦੱਬਣ ਦੀ ਲੋੜ ਹੈ ਸੁਨੇਹਾ ਦੇਣ ਵਾਸਤੇ ਕਿ ਅਸੀਂ ਲੋਕ ਪਾਗਲ ਨਹੀਂ ਹੈ, ਸਾਨੂੰ ਧੋਖੇ 'ਚ ਰੱਖ ਕੇ ਤੁਸੀਂ ਵੋਟਾਂ ਦਿੱਤੀਆਂ ਤਾਂ ਪੰਜਾਬ ਸਰਕਾਰ ਬਣੀ। ਅੱਜ ਇਹ ਸਰਕਾਰ ਦੀ ਕੀ ਕਾਰਗੁਜ਼ਾਰੀ ਹੈ, ਆਪਣੇ ਦਿਲ ਨੂੰ ਪੁੱਛ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ ਕਿ ਸਾਡਾ ਸੂਬਾ ਹੈ। ਔਰ ਤੁਹਾਨੂੰ ਇਹ ਵੀ ਪਤਾ ਹੈ ਅੱਜ ਕੀ ਮਾਹੌਲ ਹੈ ਪੰਜਾਬ ਦੇ ਵਿੱਚ। ਸਾਡਾ ਉਹ ਨੌਜਵਾਨ ਵੀਰ ਜਿਹਦੀ ਆਵਾਜ਼ ਨੂੰ ਪੂਰਾ ਹਿੰਦੁਸਤਾਨ ਹੀ ਨਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਲੋਕ ਸੁਣਦੇ ਸੀ, ਸਿੱਧੂ ਮੂਸੇਵਾਲਾ, ਅੱਜ ਉਹ ਆਵਾਜ਼ ਬੰਦ ਹੋ ਗਈ। ਉਹਦੇ ਮਾਪੇ ਇਨਸਾਫ ਵਾਸਤੇ ਬੀਜੇਪੀ ਕੋਲ, ਆਮ ਆਦਮੀ ਪਾਰਟੀ ਕੋਲ, ਹਰ ਜਗ੍ਹਾ ਤੇ ਜਾ ਕੇ ਆਏ, ਪਰ ਕਿਸੇ ਨੇ ਇਨਸਾਫ ਨਹੀਂ ਦਿੱਤਾ। ਮੈਂ ਵਾਅਦਾ ਕਰਦਾ ਹਾਂ, ਤੁਹਾਡਾ ਆਸ਼ੀਰਵਾਦ ਮਿਲਿਆ, ਉਸ ਆਵਾਜ਼ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ ਚੱਕਾਂਗੇ ਤਾਂ ਕਿ ਉਹ ਸਾਡੇ ਨੌਜਵਾਨ ਭਰਾ ਨੂੰ ਵਧੀਆ ਤਰੀਕੇ ਨਾਲ ਉਹਦੀ ਉਹਦੇ ਜਿਹੜਾ ਇਨਸਾਫ ਦੀ ਗੱਲ ਹੈ ਉਹਨੂੰ ਰੱਖ ਸਕੀਏ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਜਿੱਥੇ ਤੁਹਾਡਾ ਧੰਨਵਾਦ ਕਰਦਾ, ਉੱਥੇ ਬੇਨਤੀ ਕਰਦਾ ਕਿ ਸਾਡੇ ਸਾਰੇ ਕਾਂਗਰਸ ਪਾਰਟੀ ਦੇ ਜਿੰਨੇ ਲੀਡਰ ਸਾਹਿਬਾਨ ਉਹਦੇ ਸਟੇਜ ਦੇ ਉੱਪਰ ਖੜੇ ਆ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਬਣਾਉਣ ਵਾਸਤੇ ਐਮਸੀ ਸਾਹਿਬਾਨਾਂ ਨੇ, ਲੀਡਰ ਸਾਹਿਬਾਨਾਂ ਨੇ, ਪ੍ਰਧਾਨ ਸਾਹਿਬਾਨ ਨੇ, ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸਮਿਤੀ ਦੇ ਮੈਂਬਰ ਸਾਹਿਬਾਨਾਂ ਨੇ, ਪੰਚ ਸਾਹਿਬਾਨਾਂ ਨੇ, ਜਿਨ੍ਹਾਂ ਨੇ ਮਿਹਨਤ ਕਰਕੇ ਇਹ ਪ੍ਰੋਗਰਾਮ ਨੂੰ ਸਾਡੇ ਵਾਸਤੇ ਕੀਤਾ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ, ਸਾਡੇ ਟਿੰਕੂ ਜੀ, ਸਾਡੇ ਸਾਥੀ ਸਾਹਿਬਾਨ ਸਾਡੇ ਅੰਕਲ ਜਿਨ੍ਹਾਂ ਨੇ, ਕਾਲੀਆ ਜੀ, ਜਿਨ੍ਹਾਂ ਨੇ ਸਾਰਿਆਂ ਨੇ ਮਿਲ ਕੇ ਅੱਜ ਕਾਂਗਰਸ ਪਾਰਟੀ ਨੂੰ ਇਕਜੁੱਟ ਕਰਕੇ ਉਰੇ ਇੰਨਾ ਸੋਹਣਾ ਪ੍ਰੋਗਰਾਮ ਕੀਤਾ, ਤੁਹਾਡਾ ਜਿੱਥੇ ਮੈਂ ਧੰਨਵਾਦ ਕਰਦਾ ਹਾਂ, ਉੱਥੇ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਉਣ ਵਾਲੀ 1 ਤਰੀਕ ਨੂੰ ਤੁਸੀਂ ਸਾਰੇ ਤਕੜੇ ਹੋ ਕੇ ਆਪਣੇ ਇਸ ਭਰਾ ਦੇ ਉੱਪਰ ਆਸ਼ੀਰਵਾਦ ਦਿਓ, ਹੱਥ ਪੰਜੇ ਦੇ ਮੋਹਰਾਂ ਲਾਓ, 5 ਨੰਬਰ ਦੇ ਉੱਪਰ ਸੀਰੀਅਲ ਨੰਬਰ ਹੈ, ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ ਦਿਓ, ਆਪਣੇ ਬੱਚੇ ਨੂੰ ਆਸ਼ੀਰਵਾਦ ਦਿਓ, ਤਾਂ ਕਿ ਮੇਰਾ ਵਾਅਦਾ ਹੈ, ਤੁਸੀਂ ਆ 4-5 ਦਿਨ ਮੇਰੇ ਵਾਸਤੇ ਲਾ ਲਓ, ਆਪਣੇ WhatsApp ਤੇ, SMS ਤੇ, ਫੋਨ ਤੇ, ਪਿੰਡੋਂ ਪਿੰਡ ਤੁਸੀਂ 4 ਦਿਨ ਮੇਰੇ ਵਾਸਤੇ ਲਾ ਦਿਓ, ਸਾਰੀ ਜ਼ਿੰਦਗੀ ਤੁਹਾਡਾ ਬੱਚਾ ਤੁਹਾਡੀ ਪਿੱਠ ਤੇ ਤੁਹਾਨੂੰ ਖੜਾ ਮਿਲੂਗਾ। ਔਰ ਇਸ ਇਲਾਕੇ ਦੀ ਤਰੱਕੀ, ਇਸ ਇਲਾਕੇ ਦੀ ਤਰੱਕੀ ਵਿਜੇ ਇੰਦਰ ਸਿੰਗਲਾ ਦੀ ਨਿੱਜੀ ਜ਼ਿੰਮੇਵਾਰੀ ਹੋਊਗੀ। ਇਸ ਗੱਲ ਦਾ ਵਾਅਦਾ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵਿੰਦਰ ਗੋਲਡੀ ਜੀ, ਰਮਾਕਾਂਤ ਕਾਲੀਆ ਜੀ, ਆਓ। ਮੈਂ ਤੁਸੀਂ ਥੱਲੇ ਖੜੀ, ਤੁਹਾਡੀ ਸ਼ਕਲ ਦਿਖੀ ਨਹੀਂ ਮੈਨੂੰ। ਵਰਮਾ ਜੀ ਆਓ। ਇੱਕ ਯਾਰ ਸਾਰਿਆਂ ਦੀ ਸਾਰੇ ਫੋਟੋ ਖਿੱਚ ਲਓ ਭਰਾਵੋ, ਮੇਰੇ ਤੋਂ ਗਲਤੀ ਹੋ ਜਾਏ ਤੇ। ਉਹ ਭਰਾਵੋ, ਗਰਮੀ ਥੋੜੀ ਜਿਹੀ ਹੈਗੀ ਹੈ, ਪਰ 1 ਤਰੀਕ ਨੂੰ ਕੈਂਸਲ ਕਰ ਦਿਓ, ਠੀਕ ਹੈ? 1 ਤਰੀਕ ਨੂੰ ਕੈਂਸਲ ਕਰ ਦਿਓ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਆ ਜਿੰਨਾ ਤੁਸੀਂ ਪਿਆਰ ਦਿੱਤਾ ਨਾ ਅੱਜ, ਤੇ ਜਿੰਨੀ ਦੇਰ ਤੁਸੀਂ ਉਡੀਕ ਕੀਤੀ ਹੈ, ਇਹਦਾ 10 ਗੁਣਾ ਵਧਾ ਕੇ ਮੁੱਲ ਮੁੜੂਗਾ, ਵਾਅਦਾ ਵਿਜੇ ਇੰਦਰ ਸਿੰਗਲਾ ਦਾ ਤੁਹਾਡਾ।
ਸਾਡੇ ਕੰਢੀ ਏਰੀਏ ਦੇ ਕੁਝ ਬੰਦੇ ਬੈਠੇ ਜਿਹੜੇ ਪੰਜ ਪਿੰਡਾਂ ਨੇ ਆਪਣਾ ਸਾਰੀ ਪਾਰਟੀਆਂ ਦਾ ਬਾਈਕਾਟ ਕਰਿਆ ਸੀਗਾ। ਇਹਨਾਂ ਨੇ ਕਿਹਾ ਤਾਂ ਸਾਡੀ ਸਿੰਗਲਾ ਸਾਹਿਬ ਨਾਲ ਫੋਨ 'ਚ ਗੱਲ ਚੈੱਕ ਕਰਾ ਦਿਓ, ਜੋ ਜਦੋਂ ਤੁਸੀਂ ਜਿੱਤਣਾ ਹੈ, ਸਭ ਤੋਂ ਪਹਿਲਾਂ ਆਪਾਂ ਕੰਢੀ ਏਰੀਏ ਦੀ ਜ਼ਮੀਨਾਂ ਦਾ ਜੋ ਵੀ ਕੰਮ ਹੋਇਆ ਉਹ ਮਸਲੇ ਹੱਲ ਕਰਾਣੇ ਆ, ਤੁਹਾਡੇ ਨਾਲ ਪੰਜ ਪਿੰਡ ਖੜੇ ਆ।
ਗੱਲ ਇਹ ਹੈ, ਤੁਹਾਡੇ ਪੰਜ ਪਿੰਡਾਂ ਦਾ ਜੋ ਮਸਲਾ ਹੈ, ਸਿਰ ਮੱਥੇ, ਜਿੰਨੀ ਲੜਾਈ ਲੜ ਸਕੂੰਗਾ ਲੜੂੰਗਾ, ਪਰਵਾਹ ਕਰਨ ਦੀ ਲੋੜ ਨਹੀਂ। ਜੇ ਤੁਹਾਡੇ ਵਰਗੇ ਪਿੰਡਾਂ ਦੇ ਕਿਸੇ ਹੋਰ ਦੇ ਵੀ ਮਸਲੇ ਹੈ, ਉਹਨਾਂ ਨੇ ਵੀ ਹਾਮੀ ਦੇ ਦਿਓ, ਮੇਰੇ ਵੱਲੋਂ ਗਵਾਹੀ ਦੇ ਦਿਓ, ਉਹਨਾਂ ਦੀ ਵੀ ਜ਼ੁਬਾਨ ਮੇਰੇ ਮੈਂ ਕਰਦਾ ਹੈ, ਉਹਨਾਂ ਦੀ ਵੀ ਲੜਾਈ ਲੜੂੰਗਾ, ਤੁਹਾਨੂੰ ਪਰਵਾਹ ਕਰਨ ਦੀ ਲੋੜ ਨਹੀਂ। ਨਹੀਂ, ਮੈਂ ਕਿਹਾ ਜਿਹੜੇ ਜਿਹੜੇ ਪਿੰਡਾਂ ਦੀ ਜ਼ਮੀਨ ਦੇ ਉੱਪਰ ਸੇਮ ਗੱਲ ਹੋਈ ਹੋਈ ਹੈ, ਆਪਾਂ ਸਭ ਦੀ ਸਾਂਝੀ ਲੜਾਈ ਲੜਾਂਗੇ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਆ ਸਾਡੀਆਂ ਬੀਬੀਆਂ ਭੈਣਾਂ ਖੜੀਆਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਇਹ ਹਮੇਸ਼ਾ ਹਰ ਪ੍ਰੋਗਰਾਮ ਦੇ ਵਿੱਚ ਮੂਹਰੇ ਹੋ ਕੇ ਪਾਰਟੀ ਦਾ ਸਾਥ ਦਿੰਦੀਆਂ। ਕੈਰੋਂ ਸਾਹਿਬ ਨੇ ਜੁਆਇਨ ਕਰਾਇਆ ਇਹਨਾਂ ਨੂੰ, ਇਹਨਾਂ ਦਾ ਬਹੁਤ ਧੰਨਵਾਦ ਹੈ। ਸਾਡੇ ਯੂਥ ਦੀ ਟੀਮ ਦਾ ਬਹੁਤ ਧੰਨਵਾਦ ਹੈ, ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ। ਹੁਣ ਦੱਬ ਕੇ ਇਕੱਠੇ ਹੋ ਕੇ ਆਪਾਂ ਹੰਭਲਾ ਮਾਰਨਾ 1 ਤਰੀਕ ਤੱਕ, ਔਰ ਫਿਰ ਤੁਹਾਡਾ ਬੱਚਾ ਤੁਹਾਡੇ ਲਈ ਹਾਜ਼ਰ ਹੈ। ਬਹੁਤ ਬਹੁਤ ਧੰਨਵਾਦ।
ਅਰੇ ਬੜੀ ਫੋਟੋ ਲਾ ਦੇ।
ਸ਼੍ਰੀ ਵਿਜੇਂਦਰ ਸਿੰਗਲਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਵਿਜੇਂਦਰ ਸਿੰਗਲਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਵਿਜੇਂਦਰ ਸਿੰਗਲਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਸਿੰਗਲਾ ਜੀ, 2 ਮਿੰਟ ਲੈਣੇ ਆ ਜੀ।
ਪੰਜਾਬ ਦੇ ਵਿੱਚ ਕਿਸ ਪਾਰਟੀ ਦੇ ਨਾਲ ਮੁਕਾਬਲਾ ਦੇਖਦੇ ਹੋ?
ਇੱਕ ਮਿੰਟ ਸਿੰਗਲਾ ਜੀ, ਇੱਕ ਮਿੰਟ।
ਕਿਸ ਪਾਰਟੀ ਦੇ ਨਾਲ ਮੁਕਾਬਲਾ ਦੇਖਦੇ ਹੋ ਆਪ?
ਤੁਹਾਨੂੰ ਲੱਗ ਰਿਹਾ ਕੋਈ ਮੁਕਾਬਲਾ ਲੱਗ ਰਿਹਾ?
ਸਰ, ਸਰ, ਰੁਕ ਜਾਓ 2 ਮਿੰਟ, ਸਾਰਿਆਂ ਨੇ ਕੰਬਾਈਨ ਕਰ ਲਓ ਜੀ, ਕੰਬਾਈਨ ਕਰ ਲਓ 2 ਮਿੰਟ।
ਆ ਲੋਕਾਂ ਦਾ ਬਾਈ ਨਹੀਂ ਕਰ ਕੰਬਾਈਨ ਹੀ ਕਰ ਰਹੇ।
ਕੋਈ ਗੱਲ ਨਹੀਂ। ਨਹੀਂ, ਸਾਡੇ ਵੀ ਆਈਡੀ ਲੱਗੀ।
ਲਗਾ ਲਓ ਦੁਬਾਰਾ।
ਸਰ, ਕਿਵੇਂ ਲੱਗ ਰਿਹਾ ਅੱਜ ਦਾ ਦੇਖ ਕੇ ਕੰਪੇਨ?
ਤੁਹਾਨੂੰ ਦੇਖ ਹੀ ਰਹੇ ਹੋ ਤੁਸੀਂ ਕਿੰਨਾ ਪਿਆਰ ਲੋਕ ਦੇ ਰਹੇ ਹੈ, ਕਿੰਨਾ ਆਸ਼ੀਰਵਾਦ ਲੋਕਾਂ ਦਾ ਮਿਲ ਰਿਹਾ ਹੈ। 2 ਘੰਟੇ ਲੇਟ ਪਹੁੰਚਿਆ, ਉਸ ਤੋਂ ਬਾਅਦ ਵੀ ਐਡਾ ਵੱਡਾ ਹੁੰਗਾਰਾ ਲੋਕਾਂ ਦਾ ਮਿਲਿਆ ਹੈ। ਮੈਂ ਤਾਂ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਜੋ ਇਸ ਇਲਾਕੇ ਦੀ ਆਉਣ ਵਾਲੇ ਦਿਨਾਂ 'ਚ ਜੋ ਸੇਵਾ ਦੇਣੀ ਹੈ, ਉਹਦੀ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਪੈਣੀ ਹੈ ਤੇ ਮੈਨੂੰ ਪਤਾ ਉਦੋਂ ਅੱਗੇ ਮੈਂ ਕਿਸ ਤਰ੍ਹਾਂ ਕੰਮ ਕਰਨਾ। ਮੈਂ ਆਪਣਾ ਚੋਣ ਮੈਨੀਫੈਸਟੋ ਵੀ ਕੱਲ੍ਹ ਰਾਤ ਰਿਲੀਜ਼ ਕੀਤਾ ਹੈ, ਉਹਦੇ ਬਾਰੇ ਵੀ ਮੈਂ ਗੱਲ ਕੀਤੀ ਹੈ। ਮੈਂ ਚਾਹੁੰਦਾ ਉਸ ਦੇ ਵਿੱਚ ਹੋਰ ਵੀ ਕੋਈ ਚੀਜ਼ਾਂ ਜਿਹੜੀਆਂ ਲੋਕਾਂ ਦੇ ਉਹ ਆਉਣਗੀਆਂ, ਉਹਦੇ ਉੱਪਰ ਵੀ ਕੰਮ ਕਰਾਂਗੇ। ਇੱਕੋ ਹੀ ਮੇਰਾ ਟੀਚਾ ਹੈ, ਪਹਿਲੇ ਦਿਨ ਤੋਂ ਮੈਂ ਕਿਹਾ ਕਿ ਇਸ ਇਲਾਕੇ ਦੀ ਤਰੱਕੀ ਕਰਨਾ, ਇਸ ਇਲਾਕੇ ਦੇ ਲੋਕਾਂ ਦੀ ਜੋ ਜ਼ਰੂਰਤ ਹੈ ਉਸ ਨੂੰ ਪੂਰਾ ਕਰਨਾ ਹੈ, ਇਮਾਨਦਾਰੀ ਨਾਲ, ਸੱਚਾਈ ਨਾਲ, ਮਿਹਨਤ ਨਾਲ ਇਸ ਇਲਾਕੇ ਦੀ ਸੇਵਾ ਕਰਨੀ ਹੈ, ਉਹੀ ਮੇਰਾ ਟੀਚਾ।
ਸਰ, ਮੁਕਾਬਲਾ ਕਿਹੜੀ ਪਾਰਟੀ ਨਾਲ ਦੇਖਦੇ?
ਤੁਹਾਨੂੰ ਲੱਗਦਾ ਕਿ ਕੋਈ ਮੁਕਾਬਲਾ ਹੈ?
ਚੋਣ ਮੈਨੀਫੈਸਟੋ ਦੀ ਗੱਲ।